ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਕਿ ਇੱਥੇ ਦੋ ਕੁ ਮਹੀਨੇ ਪਹਿਲਾਂ ਪਤਾ ਲੱਗਾ ਕਿ ਪਿੰਡ ਦੇ ਵਿੱਚ ਜਿਹੜੇ ਆ ਕੁਛ ਐਨ ਆਰ I ਵੀਰਾਂ ਵੱਲੋਂ, ਪਿੰਡ ਦੀ ਸੰਗਤ ਵੱਲੋਂ ਇੱਥੇ ਨਾਲ ਹੀ ਗੁਰੂ ਘਰ ਦੇ ਨਾਲ ਜਗ੍ਹਾ ਸੀਗੀ ਖਾਲੀ ਪਈ, ਉਸ ਜਗ੍ਹਾ ਦੇ ਵਿੱਚ ਜਿਹੜਾ ਲੰਗਰ ਹਾਲ ਜਿਹੜੀ ਆ ਉਸਾਰੀ ਹੋਈ ਸੀਗੀ, ਉਹ ਕਾਫੀ ਹੱਦ ਤੱਕ ਜਿਹੜੀ ਉਹ ਉਸਾਰੀ ਕੰਪਲੀਟ ਹੋ ਗਈ ਆ। ਜਾਂ ਜਿਸ ਸਥਾਨ ਤੇ ਅਸੀਂ ਖੜ੍ਹੇ ਆ, ਇਹ ਗੁਰਦੁਆਰਾ ਸਾਹਿਬ ਦੀ ਬਹੁਤ ਥੋੜ੍ਹੀ ਜਗ੍ਹਾ ਆ। ਇਸ ਜਗ੍ਹਾ ਦੇ ਵਿੱਚ ਜਦੋਂ ਵੀ ਸੰਗਤ ਵੱਧ ਹੋ ਜਾਂਦੀ ਸੀਗੀ, ਇੱਥੇ ਤੇ ਪ੍ਰਸ਼ਾਦਾ ਛਕਣ ਨੂੰ ਬਹੁਤ ਮੁਸ਼ਕਲ ਆਉਂਦੀ। ਇਸ ਕਰਕੇ ਜਿਹੜੀ ਇੱਥੋਂ ਬਿਲਕੁਲ ਨਾਲ ਹੀ ਕੁਛ ਕਦਮਾਂ ਦੇ ਉੱਤੇ ਜਿਹੜੀ ਜਗ੍ਹਾ ਆ, ਉਹ ਜਗ੍ਹਾ ਉਸ ਟਾਈਮ ਖਾਲੀ ਪਈ ਸੀ। ਉਸ ਜਗ੍ਹਾ ਤੇ ਸਾਰਿਆਂ ਦੀ ਸਹਿਮਤੀ ਦੇ ਨਾਲ ਲੰਗਰ ਹਾਲ ਦੀ ਉਸ ਵੇਲੇ ਉਸਾਰੀ ਸ਼ੁਰੂ ਹੋ ਗਈ ਤੇ ਉਹ ਜਿਹੜੀ ਉਸਾਰੀ ਆ ਕਾਫੀ ਕੰਪਲੀਟ ਹੋ ਚੁੱਕੀ ਆ। ਇੱਕ ਬਿਲਡਿੰਗ ਬਣ ਗਈ ਆ, ਦੇਖੋ ਸਰੀਏ ਵੀ ਕੱਢੇ ਆ, ਉੱਪਰ ਬਿਲਡਿੰਗ ਹੋਰ ਉੱਚੀ ਜਾਣੀ ਸੀਗੀ। ਲੇਕਿਨ ਹੁਣ ਹੁਣ ਇਹ ਪਤਾ ਸਾਨੂੰ ਲੱਗਾ ਆ ਕਿ ਕੁਛ ਜਿਹੜੇ ਪਿੰਡ ਦੇ ਸੱਜਣ ਆ ਵੀ ਉਹ ਕਹਿੰਦੇ ਆ ਕਿ ਨਹੀਂ, ਇਹ ਲੰਗਰ ਹਾਲ ਨਹੀਂ, ਅਸੀਂ ਇਹਨੂੰ ਜੰਝ ਘਰ ਬਣਾਉਣਾ ਆ। ਬੜੀ ਤਰਾਸਦੀ ਇਸ ਗੱਲ ਦੀ ਆ ਵੀ ਜੇ ਗੁਰੂ ਘਰ ਦੀ ਇਸ ਵੇਲੇ ਮਰਿਆਦਾ ਦੇ ਹਿਸਾਬ ਦੇ ਨਾਲ ਅਸੀਂ ਦੇਖਦੇ ਹਾਂ ਕਿ ਦੇਖੋ ਇੱਥੇ ਸੰਗਤਾਂ ਖੜੀਆਂ, ਇੱਥੇ ਹੀ ਅੰਦਰ ਆਪਾਂ ਮੱਥਾ ਟੇਕ ਕੇ ਬਾਹਰ ਆਏ ਹਾਂ, ਇੱਥੇ ਪ੍ਰਸ਼ਾਦਾ ਛਕਣ ਲੱਗੇ, ਜਗ੍ਹਾ ਬਹੁਤ ਥੋੜ੍ਹੀ ਆ। ਤੇ ਜੇ ਸਾਰੇ ਪਿੰਡ ਦੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਇਹ ਉਹ ਬਿਲਡਿੰਗ ਬਣ ਰਹੀ ਆ, ਲੰਗਰ ਹਾਲ ਬਣ ਰਿਹਾ, ਕਿਸੇ ਨੂੰ ਜੇ ਕੋਈ ਇਤਰਾਜ਼ ਹੈਗਾ ਤਾਂ ਅਸੀਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀਰ ਵੀ ਲੰਗਰ ਹਾਲ ਬਣਨ ਲੱਗਿਆ, ਉਹ ਸਾਰੇ ਪਿੰਡ ਦਾ ਨਗਰ ਲਈ ਬਣ ਰਿਹਾ ਆ, ਉਹ ਕਿਸੇ ਇੱਕ ਪਰਿਵਾਰ ਦਾ ਲੰਗਰ ਹਾਲ ਨਹੀਂ ਹੈਗਾ, ਉਹ ਸਾਰੇ ਪਿੰਡ ਦਾ ਆ। ਇੱਥੇ ਗੁਰੂ ਰਾਮਦਾਸ ਜੀ ਦਾ ਜਿਹੜਾ ਲੰਗਰ ਉੱਥੇ ਚੱਲਣਾ ਆ ਤੇ ਅਸੀਂ ਉਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਲੰਗਰ ਹਾਲ ਨੂੰ ਕੰਪਲੀਟ ਜਿਹੜਾ ਕੁਝ ਉਹਦਾ ਕੰਮ ਰਹਿੰਦਾ ਉਹਨੂੰ ਆਪਾਂ ਕੰਪਲੀਟ ਕਰਾਈਏ। ਕਰਾ ਕੇ ਉੱਥੇ ਜਿਹੜਾ ਆਉਣ ਵਾਲੀ ਜਿਹੜੀ ਸੰਗਰਾਂਦ ਆ, ਆਪਾਂ ਸਾਰੇ ਜਾਣੇ ਰਲ ਮਿਲ ਕੇ ਉੱਥੇ ਪ੍ਰਸ਼ਾਦਾ ਛਕੀਏ ਤੇ ਉੱਥੇ ਆਪਣਾ ਜਿਹੜਾ ਪ੍ਰਕਾਸ਼ ਕਰਕੇ ਆਪਾਂ ਉਹ ਗੁਰੂ ਘਰ ਨੂੰ ਤਿਆਰ ਕਰੀਏ। ਇਹੀ ਮੇਰੀ ਸਾਰੀ ਸੰਗਤਾਂ ਨੂੰ, ਪਿੰਡ ਵਾਲੇ ਵਾਸੀਆਂ ਨੂੰ ਵੀ ਤੇ ਜਿਹੜੀ ਬਾਹਰੋਂ ਵੀ ਅੱਜ ਸੰਗਤ ਆਈ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਆਪਾਂ ਜਿਹੜਾ ਆ ਪਿੰਡ ਦੇ ਵਿੱਚ ਜੇ ਕੋਈ ਮਾੜੀ ਮੋਟੀ ਕਿਸੇ ਵਿਵਾਦ ਹੈਗਾ ਆ ਕਿ ਉਹਨੂੰ ਆਪਾਂ ਬਹਿ ਕੇ ਹੱਲ ਕਰੀਏ, ਜੇ ਇਹਨੂੰ ਐਵੇਂ ਕਿਸੇ ਗੱਲ ਤੋਂ ਉਲਝਾਈਏ ਨਾ, ਬਹਿ ਕੇ ਆਪਾਂ ਇਹਦਾ ਹੱਲ ਕਰੀਏ। ਇਹ ਜਿਹੜਾ ਗੁਰੂ ਘਰ ਦਾ ਲੰਗਰ ਹਾਲ ਆ ਉਹਨੂੰ ਆਪਾਂ ਕੰਪਲੀਟ ਜਿਹੜਾ ਥੋੜ੍ਹਾ ਜਿਹਾ ਰਹਿੰਦਾ ਹੈ ਉਹਨੂੰ ਕੰਪਲੀਟ ਕਰਕੇ ਤੇ ਆਉਣ ਵਾਲੀ ਸੰਗਰਾਂਦ ਤੱਕ ਆਪਾਂ ਇਹਨੂੰ ਬਿਲਕੁਲ ਤਿਆਰ ਕਰੀਏ।
ਪ੍ਰਧਾਨ ਜੀ, ਤੁਸੀਂ ਆਗੂ ਆ, ਕਿਸਾਨ ਦੇ ਆਗੂ ਆ, ਕਿਸਾਨ ਜਥੇਬੰਦੀ ਕਿਸਾਨ ਦੇ ਆਗੂ ਆ, ਹੜ੍ਹ ਪੀੜਤਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਦੇਖੋ ਅੱਜ ਦੀ ਤਰੀਕ ਦੇ ਵਿੱਚ ਵੀਹ ਪੱਚੀ ਦਿਨ ਹੋ ਗਏ ਆ, ਸਾਡੀਆਂ ਵੀ ਸੇਵਾਵਾਂ ਚੱਲ ਰਹੀਆਂ, ਜਿੱਥੇ ਜਿੱਥੇ ਵੀ ਹੜ੍ਹ ਆਏ ਆ ਅਸੀਂ ਉੱਥੇ ਪਹੁੰਚ ਰਹੇ ਹਾਂ, ਦੇਖਣ ਰਹੇ ਹਾਂ।
ਹੜ੍ਹ ਪੀੜਤਾਂ ਬਾਰੇ ਕੀ ਕਹਿਣਾ ਚਾਹੁੰਦੇ?
ਜਿਸ ਵੀ ਇੱਥੋਂ ਜਿਹੜਾ ਵੀ ਮੇਰਾ ਵੀਰ ਰਸਦ ਪਾਣੀ ਲੈ ਕੇ ਜਾਂਦਾ ਆ, ਜਿਹੜਾ ਉਸ ਨਗਰ ਦੇ ਵਿੱਚ ਜਿੱਥੇ ਵੀ ਕੋਈ ਗੁਰੂ ਘਰ ਦਾ ਵੱਡਾ ਹਾਲ ਬਣਿਆ ਹੈ, ਲੰਗਰ ਹਾਲ, ਅਸੀਂ ਸਾਰਾ ਹੀ ਸਮਾਨ ਉੱਥੇ ਜਾ ਕੇ ਰੱਖ ਰਹੇ ਹਾਂ, ਉੱਥੋਂ ਸਾਰੇ ਪਿੰਡ ਦੇ ਵਿੱਚ ਸਰਵ ਹੋ ਰਿਹਾ ਆ। ਇਹ ਲੰਗਰ ਹਾਲ ਦੀ ਬਹੁਤ ਜ਼ਿਆਦਾ ਇੱਥੇ ਵੀ ਜ਼ਰੂਰਤ ਹੈ ਤੇ ਉੱਥੇ ਜਿਹੜੇ ਹੜ੍ਹ ਪੀੜਤ ਹੈਗੇ ਆ ਉੱਥੇ ਵੀ ਦੇਖਿਓ। ਅੱਜ ਅਸੀਂ ਜਦੋਂ ਜਾ ਡੇਰਾ ਬਾਬਾ ਨਾਨਕ ਗਏ ਸੀਗੇ, ਉੱਥੇ ਦੇਖਿਆ ਹਰੇਕ ਜੇ ਉੱਥੇ ਕਿਸਾਨ ਦਾ ਨੁਕਸਾਨ ਹੋਇਆ, ਉੱਥੇ ਬਰਾਬਰ ਮਜ਼ਦੂਰ ਦਾ ਨੁਕਸਾਨ ਵੀ ਹੋਇਆ, ਕਿਉਂਕਿ ਮਜ਼ਦੂਰ ਦੇ ਕੱਚੇ ਮਕਾਨ ਜਿਹੜੇ ਆ ਉਹ ਪਾਣੀ ਦੇ ਵਿੱਚ ਨਾਲ ਹੀ ਵਹਿ ਗਏ। ਅਤੇ ਇਸ ਵੇਲੇ ਕੋਈ ਵੀ ਬੰਦੇ ਦੇ ਵਿੱਚ ਕੋਈ ਇੱਦਾਂ ਦਾ ਨਹੀਂ ਹੈਗਾ ਕੋਈ ਊਚ ਨੀਚ, ਇਹ ਜੱਟ ਬਰਾਦਰੀ ਦਾ ਹੈ, ਇਹ ਐਸੀ ਬਰਾਦਰੀ ਦਾ ਆ, ਕੋਈ ਵਿਤਕਰਾ ਨਹੀਂ ਹੈਗਾ। ਸਾਰੇ ਜਾਣੇ ਅਸੀਂ ਰਲ ਮਿਲ ਕੇ ਉਹ ਜਿਹੜਾ ਜਿੱਥੇ ਹੜ੍ਹ ਆਇਆ ਵਾ, ਦੇਖੋ ਉੱਥੇ ਵੀ ਬੜਾ ਸਹਿਯੋਗ ਮਿਲਦਾ। ਜਿਹੜੇ ਵੀਰਾਂ ਦੇ ਘਰ ਢਹਿ ਗਏ ਆ, ਉੱਥੇ ਪਾਣੀ ਦੇ ਨਾਲ ਨੁਕਸਾਨ ਹੋ ਗਿਆ, ਜਦੋਂ ਅਸੀਂ ਰਸਦ ਲੈ ਕੇ ਉਹਨਾਂ ਦੇ ਕੋਲ ਜਾਂਦੇ ਆ, ਉਹ ਜਿੰਨੀ ਲੋੜ ਆ ਉਹ ਤੋਂ ਵੱਧ ਨਹੀਂ ਲੈਂਦੇ। ਉਹ ਕਹਿੰਦੇ ਵੀ ਸਾਡਾ ਇੰਨਾ ਸਰ ਗਿਆ ਆ, ਤੁਸੀਂ ਅਗਲੇ ਪਿੰਡ ਚਲ ਜਾਓ। ਲੇਕਿਨ ਕਈ ਉੱਥੇ ਸ਼ਰਾਰਤੀ ਅਨਸਰ ਹੈਗੇ ਆ, ਉਹ ਜਿਹੜੇ ਫਾਲਤੂ ਜਿਹੜੇ ਕਹਿੰਦੇ ਹੜ੍ਹ ਪੀੜਤ ਨਹੀਂ ਹੈਗੇ, ਉਹ ਜਾ ਕੇ ਉੱਥੇ ਫਾਇਦਾ ਲੈ ਰਹੇ ਆ। ਜਿਹੜੇ ਉੱਥੇ ਨੌਜਵਾਨ ਜਾ ਰਹੇ ਆ ਰਸਦ ਪਾਣੀ, ਦੇਖੋ ਹਰੇਕ ਬੰਦਾ ਜਿਹੜਾ ਆਪਣੀ ਤਿਲ ਫੁੱਲ ਇਕੱਠਾ ਕਰਕੇ ਪਿੰਡਾਂ ਨਗਰਾਂ ਦੇ ਵਿੱਚੋਂ ਉਗਰਾਹੀ ਕਰਕੇ ਉਸ ਮੋਰਚਿਆਂ ਦੇ ਵਿੱਚ ਪਹੁੰਚਦਾ ਜਿੱਥੇ ਉਹ ਹੜ੍ਹ ਪੀੜਤ ਹੈਗੇ ਆ। ਮੈਂ ਇਸ ਇਲਾਕੇ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਨੂੰ ਜਿੱਥੇ ਵੀ ਹੜ੍ਹ ਆਏ ਹੋਆ ਉੱਥੇ ਜਾਣਾ ਚਾਹੀਦਾ, ਹਰੇਕ ਦੀ ਬਾਂਹ ਫੜਨੀ ਚਾਹੀਦੀ ਹੈ।
ਤੇ ਪ੍ਰਧਾਨ ਜੀ, ਤੁਸੀਂ ਸਿੰਘ ਸਾਹਿਬ ਇਹ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਕਿਸਾਨਾਂ ਨੂੰ ਸੋਲਾਂ ਸੌ ਕਰੋੜ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਸੋਲਾਂ ਸੌ ਕਰੋੜ ਉਹਨਾਂ ਨੇ ਦਿੱਤਾ ਹੈ, ਉਹਦੇ ਨਾਲੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਕਿਸਾਨਾਂ ਦਾ ਹੋ ਗਿਆ। ਜੇ ਆਪਾਂ ਪਰ ਏਕੜ ਦੇ ਹਿਸਾਬ ਨਾਲ ਲਾਈਏ, ਪੰਜਾਹ ਪੰਜਾਹ ਹਜ਼ਾਰ ਦਾ ਉਹਨਾਂ ਦਾ ਨੁਕਸਾਨ ਹੀ ਹੋ ਗਿਆ ਪਰ ਏਕੜ ਦਾ, ਅਤੇ ਜਿਹੜਾ ਉਹ ਤੋਂ ਉਹਨਾਂ ਨੂੰ ਬੈਨੀਫਿਟ ਮਿਲਣਾ ਸੀ ਉਹ ਵੀ ਉਹਨਾਂ ਦਾ ਗਿਆ। ਉਹ ਪਰਿਵਾਰਾਂ ਦਾ ਬਹੁਤ ਬੁਰਾ, ਜਿਹੜਾ ਉਹਨਾਂ ਨੇ ਸੋਲਾਂ ਸੌ ਕਰੋੜ ਮੰਨ ਕੇ ਗਏ, ਉਹਦੇ ਨਾਲੋਂ ਚੌਗਣਾ ਪਚੌਗਣਾ ਦਾ ਜਿਹੜਾ ਲੋਕ ਸੰਗਤਾਂ ਨੇ ਇੱਥੋਂ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਉੱਥੇ ਲਾ ਦਿੱਤਾ। ਉੱਥੇ ਫਰੀ ਦੀ ਸੇਵਾ ਹੀ ਹੋ ਗਈ ਆ, ਇਹ ਸੰਗਤਾਂ ਨੇ ਵਾਧੂ ਲਾਤਾ। ਉਹ ਵਿਤਕਰਾ ਚੱਲ ਰਿਹਾ ਪੰਜਾਬ ਦੇ ਨਾਲ, ਖਾਸ ਕਰਕੇ ਉਹ ਪੰਜਾਬੀ ਸੂਬੇ ਦੇ ਨਾਲ, ਉਹ ਪੰਜਾਬੀ ਸੂਬੇ ਨੂੰ ਬਰਦਾਸ਼ਤ ਨਹੀਂ ਕਰਦੇ। ਅਸੀਂ ਉਹ ਸੈਂਟਰ ਸਰਕਾਰ ਨੂੰ ਵੀ ਕਹਿੰਦੇ ਆ ਵੀ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਵੀ ਹੜ੍ਹ ਪੀੜਤ ਆਏ ਹੋ ਆ, ਹੁਣ ਮੈਂ ਤੁਹਾਨੂੰ ਇਹ ਦੱਸਦਾ ਕਿ ਜਿੱਥੇ ਤਾਂ ਹੜ੍ਹ ਆਏ ਹੋ ਆ ਉੱਥੇ ਤਾਂ ਪਾਣੀ ਦੇ ਨਾਲ ਨੁਕਸਾਨ ਹੋਇਆ। ਮੈਂ ਹੁਣੇ ਵੀਰ ਦੇ ਨਾਲ ਰਸਤੇ 'ਚ ਗੱਲ ਕਰ ਰਿਹਾ ਸੀ, ਸਾਡੇ ਪੰਜਾਬ ਦੇ ਵਿੱਚ ਕਾਫੀ ਤਰ ਜਿਹੜਾ ਝੋਨੇ ਲੱਗੇ ਹੋਏ ਇੱਥੇ। ਸਾਨੂੰ ਇਹ ਬਹੁਤ ਦੀ ਰਿਹਾ ਕਿ ਸਾਡੇ ਇੱਥੇ ਪਾਣੀ ਦੀ ਮਾਰ ਨਹੀਂ ਹੋਈ, ਲੇਕਿਨ ਇੱਥੇ ਝੋਨੇ ਨੂੰ ਐਸੀ ਬਿਮਾਰੀ ਆ ਗਈ ਕਿ ਜਿਹੜੀ ਮੁੰਜਰ, ਪੂਰੀ ਮੁੰਜਰ ਦੀ ਮੁੰਜਰ ਜਿਹੜੀ ਆ, ਉਹਨੂੰ ਹਲਦੀ ਰੋਗ ਵੀ ਕਿਹਾ ਜਾਂਦਾ, ਕੋਈ ਉਹਨੂੰ ਡੋਡੀ ਕਹਿੰਦਾ, ਵੱਖਰੇ ਵੱਖਰੇ ਤਰ੍ਹਾਂ ਦੇ ਉਹਦੇ ਨਾਂ ਰੱਖੇ ਗਏ ਆ। ਉਹ ਕਿੱਲਿਆਂ ਦੇ ਕਿੱਲੇ ਜਿਹੜੇ ਉਹ ਬਰਬਾਦ ਹੋਣ ਡਏ ਆ ਪੂਰੇ ਪੰਜਾਬ ਦੇ ਵਿੱਚ। ਇਹ ਨਹੀਂ ਹੈਗਾ ਕਿ ਜਿੱਥੇ ਹੜ੍ਹ ਪੀੜਤ ਆ ਆਪਾਂ ਉੱਥੇ ਜਾ ਰਹੇ ਹਾਂ, ਲੇਕਿਨ ਇੱਥੇ ਵੀ ਬਹੁਤ ਜ਼ਿਆਦਾ ਕਿਸਾਨੀ ਦਾ ਨੁਕਸਾਨ ਹੋਣ ਡਿਆ। ਕੁਛ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਾਂ ਝੋਨੇ ਲਾਏ ਸੀਗੇ, ਕਾਫੀ ਰਕਬਾ ਸਾਡਾ ਗਲਤ ਬੀਆਂ ਦੇ ਨਾਲ ਤਰੀਕੇ ਦੇ ਨਾਲ ਉਹ ਖੇਤਾਂ ਦਾ ਬਰਬਾਦ ਹੋਇਆ, ਕੋਈ ਸੋਨਾ ਬੂਟਾ ਰਿਹਾ ਕਿਸ ਤਰ੍ਹਾਂ। ਇਸ ਕਰਕੇ ਕਿਸਾਨੀ ਨੂੰ ਪੂਰੇ ਪੰਜਾਬ 'ਚ ਮਾਰ ਪੈ ਰਹੀ ਹੈ।
ਪ੍ਰਧਾਨ ਜੀ, ਸੰਧੂ ਸਾਹਿਬ, ਤੁਸੀਂ ਕੌਮ ਦੇ ਹੀਰੇ ਆ, ਲੀਡਰ ਹੋ। ਜਿਹੜੇ ਪ੍ਰਵਾਸੀ ਲੋਕ ਇੱਥੇ ਆਏ ਆ, ਗਲਤ ਕੰਮ ਹੋ ਰਿਹਾ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਪੰਜਾਬ 'ਚ ਮਤੇ ਪਏ, ਉਹਨਾਂ ਬਾਰੇ ਕੀ ਕਹਿਣਾ?
ਬਿਲਕੁਲ, ਉਹ ਜਿਹੜੇ ਮਤੇ ਪਏ ਆ ਬਿਲਕੁਲ ਸਹੀ ਪਏ ਆ। ਹੁਣੇ ਆਪਾਂ ਹੁਸ਼ਿਆਰਪੁਰ ਦੇ ਅੰਦਰ ਵੀ ਗੱਲ ਚੱਲ ਰਹੀ ਸੀਗੀ, ਜਿਹੜਾ ਉੱਥੇ ਨੌਜਵਾਨ ਦੇ ਨਾਲ ਕੀਤਾ ਇੱਥੇ ਉੱਪਰ ਪਿੰਡ ਲਾਗੇ ਹੋਇਆ, ਰਾਤੀ ਆ ਜਲੰਧਰ ਦੀ ਵੀ ਖਬਰ ਚੱਲ ਰਹੀ ਸੀਗੀ। ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਜਿਹੜਾ ਪ੍ਰਵਾਸੀ, ਦੇਖੋ ਮੈਂ ਸਾਰੇ ਪ੍ਰਵਾਸੀਆਂ ਨੂੰ ਮਾੜਾ ਨਹੀਂ ਕਹਿ ਰਿਹਾ, ਸਾਡੇ ਘਰਾਂ ਦੇ ਵਿੱਚ ਕਈ ਪ੍ਰਵਾਸੀ ਜਿਹੜੇ ਆ ਜ਼ਿਮੀਂਦਾਰਾਂ ਨਾਲ ਰਲ ਕੇ ਕੰਮ ਕਰ ਰਹੇ ਆ, ਉਹਨਾਂ ਦੀਆਂ ਫੈਮਲੀਆਂ ਰਹਿਣ ਡਈਆਂ। ਆਪਾਂ ਹਰੇਕ ਨੂੰ ਕਹਿ ਸਕਦੇ ਕਿ ਜਿੰਨੇ ਪ੍ਰਵਾਸੀ ਸਾਰੇ ਮਾੜੇ ਆ, ਲੇਕਿਨ ਹਾਂ ਜਿਹੜੇ ਉੱਧਰੋਂ ਕ੍ਰਾਈਮ ਕਰਕੇ, ਉੱਧਰੋਂ ਬੰਦੇ ਗਲਤ ਕੰਮ ਕਰਕੇ ਇੱਥੇ ਆਣ ਕੇ ਰਹਿਣ ਡਏ ਆ, ਉਹਨਾਂ ਦੀਆਂ ਇੱਥੇ ਵੀ ਨੀਤੀਆਂ ਗਲਤ ਆ, ਉਹਨਾਂ ਦੀ ਤਰ੍ਹਾਂ ਪਛਾਣਨੇ ਚਾਹੀਦੇ ਆ। ਉਹ ਜਿਹੜੇ ਕੋਈ ਇੱਦਾਂ ਦੇ ਬੰਦੇ ਉਹ ਪਰਿਵਾਰ ਆ, ਉਹਨੂੰ ਪੰਜਾਬ ਤੋਂ ਬਾਹਰ ਕਰਨਾ ਚਾਹੀਦਾ। ਇਹ ਮੈਂ ਸਰਕਾਰ ਨੂੰ ਵੀ ਤੇ ਪਿੰਡ ਪੱਧਰ ਦੇ ਉੱਤੇ ਜਿਹੜੇ ਵੀ ਮੇਰੇ ਨੌਜਵਾਨ ਵੀਰ ਆ ਉਹਨਾਂ ਨੂੰ ਵੀ ਕਹਿੰਦਾ ਕਿ ਉਹ ਬੰਦੇ ਦੀ ਸ਼ਨਾਖਤ ਕਰੋ, ਸਰਕਾਰ ਨੂੰ ਦੱਸੋ, ਜਿਹੜਾ ਤੁਹਾਡੇ ਇਲਾਕੇ ਦਾ ਥਾਣਾ ਉਹਨੂੰ ਦੱਸੋ ਕਿ ਆਹ ਬੰਦੇ ਗਲਤ ਆ ਸਾਡੀ ਛੱਤ ਦੇ ਵਿੱਚ, ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰੋ।
ਸਰ ਜੀ, ਤੁਸੀਂ ਆਏ ਇੱਥੇ ਆਏ ਆ, ਤੁਹਾਡਾ ਧੰਨਵਾਦ। ਕੀ ਸੰਦੇਸ਼ ਦੇਣਾ ਚਾਹੁੰਦੇ? ਦੋਵਾਂ ਪਾਰਟੀ ਡਿਸਪਿਊਟ ਹੋਇਆ ਇੱਥੇ, ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ, ਅਸੀਂ ਦੂਸਰੀ ਪਾਰਟੀ ਦੇ ਵੀ ਜਿਹੜੇ ਸੱਜਣ ਵੀਰ ਆ ਉਹਨਾਂ ਨੂੰ ਸੁਨੇਹਾ ਭੇਜਿਆ ਆ, ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਗੱਲਬਾਤ ਉਹਨਾਂ ਦੀ ਵੀ ਸੁਣਦੇ ਹਾਂ। ਇੱਕ ਪੱਖ ਤਾਂ ਅਸੀਂ ਜਾਣ ਲਿਆ ਇਹਨਾਂ ਦਾ ਵੀ ਇਹਨਾਂ ਨੇ ਦੱਸਿਆ ਕਿ ਅਸੀਂ ਜਦੋਂ ਪਹਿਲਾਂ ਇੱਥੇ ਲੰਗਰ ਹਾਲ ਸ਼ੁਰੂ ਕੀਤਾ ਸੀਗਾ, ਉਹ ਸਾਰੇ ਪਿੰਡ ਦੀ ਰਾਏ ਦੇ ਨਾਲ ਬਾਹਰੋਂ ਐਨ ਆਰ ਆਈ ਵੀਰਾਂ ਨੇ ਪੈਸਾ ਭੇਜਿਆ ਅਤੇ ਇਹਨਾਂ ਨੇ ਇੱਕ ਸਲੀਪਾਂ ਵੀ ਬਣਾਈਆਂ ਸੀਗੀਆਂ ਕਿ ਜਦੋਂ ਵੀ ਕੋਈ ਸਾਂਝਾ ਕੰਮ ਆ, ਕੋਈ ਪੈਸਾ ਵੱਧ ਦਿੰਦਾ, ਕੋਈ ਘੱਟ ਦਿੰਦਾ, ਉਹਦੀ ਸਾਡੇ ਕੋਲ ਡਿਟੇਲ ਰਹਿ ਜਾਵੇ ਵੀ ਕਿਹੜੇ ਬੰਦੇ ਨੇ ਕਿੰਨਾ, ਕਿਹੜੇ ਐਨ ਆਰ ਆਈ ਨੇ ਪੈਸਾ ਦਿੱਤਾ। ਉਹ ਗੁਰੂ ਘਰ ਲੋਹ ਲੰਗਰ ਦੇ ਨਾਂ ਦੀ ਇਹਨਾਂ ਦੀਆਂ ਰਸੀਦਾਂ ਬਣੀਆਂ ਆ ਅਤੇ ਉਹ ਪਹਿਲਾਂ ਗੁਰੂ ਘਰ ਦਾ ਸੀਗਾ ਵੀ ਉਹ ਬੰਦਿਆਂ ਨੇ ਹੁਣ ਕਾਹਦੇ ਵਾਸਤੇ, ਜੇ ਗੁਰੂ ਘਰ ਬਣ ਗਿਆ ਸੀਗਾ, ਉਹ ਆਪਣੇ ਲੰਗਰ ਹਾਲ ਬਣ ਗਿਆ ਸੀ, ਤੇ ਉਹ ਹੁਣ ਕਿਉਂ ਉਹਨੂੰ ਕਹਿ ਰਿਹਾ ਕਿ ਇਹ ਜੰਜ ਘਰ ਬਣਾਉਣਾ ਹੈ? ਅਸੀਂ ਉਹ ਵੀ ਵੀਰਾਂ ਨੂੰ ਮਿਲਦੇ ਹਾਂ, ਉਹਨਾਂ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ, ਜੋ ਵੀ ਅਗਾਂਹ ਦੀ ਗੱਲਬਾਤ ਹੋਊਗੀ ਉਹ ਆਪਾਂ ਬਹਿ ਕੇ ਸਾਰੇ ਜਣੇ ਵਿਚਾਰ ਕਰਦੇ ਹਾਂ।
ਸਰ ਜੀ, ਸੋਲਾਂ ਸੌ ਕਰੋੜ ਰੁਪਏ ਦਿੱਤਾ ਸਰਕਾਰ, ਸੈਂਟਰ ਗਵਰਨਮੈਂਟ ਕੀ ਪ੍ਰਸ਼ਾਸਨ ਤੋਂ ਜਾਂ ਕੈਪਟਨ ਸਾਹਿਬ ਨੇ ਕੰਮ?
ਦੇਖੋ, ਜੇ ਉਹਨਾਂ ਨੇ ਕਿਹਾ ਆ, ਭਗਵੰਤ ਮਾਨ ਦਾ ਰਾਤੀ ਵੀ ਬਿਆਨ ਆਇਆ, ਅਜੇ ਤੱਕ ਉਹਨੂੰ ਮਿਲਿਆ ਨਹੀਂ ਹੈਗਾ। ਜਿਹੜਾ ਸੋਲਾਂ ਸੌ ਕਰੋੜ ਆ, ਅਜੇ ਤੱਕ ਉਹਨੂੰ ਮਿਲਿਆ ਨਹੀਂ ਹੈਗਾ। ਉਹ ਜੁਮਲਾ ਛੱਡ ਕੇ ਚਲ ਗਏ ਆ ਪੰਜਾਬ ਦੇ ਪ੍ਰਤੀ। ਮੈਂ ਤਾਂ ਇਹ ਕਹਿੰਦਾ ਕਿ ਆਪਾਂ ਨੂੰ ਆਪ ਜਿਹੜੇ ਆਪਾਂ ਇੱਥੇ ਵਿਚਰਦੇ ਪੰਜਾਬ ਦੇ ਵਿੱਚ ਕਿਸਾਨੀ ਦੇ ਨਾਲ ਵਿਚਰਦੇ ਆ, ਸਾਨੂੰ ਪੰਜਾਬ ਦੀ ਆਪ ਬਾਂਹ ਫੜਨੀ ਚਾਹੀਦੀ ਆ, ਕਿਸੇ ਤੇ ਵੀ ਕੋਈ ਆਸ ਨਹੀਂ ਰੱਖਣੀ ਚਾਹੀਦੀ। ਜੇ ਅੱਜ ਹੜ੍ਹ ਪੀੜਤ ਉੱਥੇ ਜਿੱਥੇ ਜਿੱਥੇ ਵੀ ਹੜ੍ਹ ਆਏ ਹੋ ਆ, ਉੱਥੇ ਕਿਸੇ ਸਰਕਾਰ ਦਾ ਬੰਦਾ ਨਹੀਂ ਪਹੁੰਚ ਰਿਹਾ। ਤੁਸੀਂ ਇਹ ਦੇਖਿਆ ਹੋਣਾ ਆਮ ਜਿਹੜੇ ਘਰਾਂ ਦੇ ਵਿੱਚੋਂ ਕਿਸਾਨ ਮਜ਼ਦੂਰ ਜਿਹੜੇ ਆ ਇੱਥੋਂ ਉਗਰਾਹੀ ਕਰਕੇ ਉੱਥੇ ਜਾ ਕੇ ਉਹਨਾਂ ਦੀ ਬਾਂਹ ਫੜੀ ਆ। ਸਾਡੇ ਐਨ ਆਰ ਆਈ ਵੀਰਾਂ ਨੇ, ਸਿੰਗਰ ਵੀਰਾਂ ਨੇ, ਸਮਾਜ ਸੇਵਕ ਜਿਹੜੀਆਂ ਸੰਸਥਾ ਚੱਲਦੀਆਂ ਉਹਨਾਂ ਨੇ ਜਾ ਕੇ ਬਾਂਹ ਫੜੀ ਆ। ਮੈਂ ਕਹਿੰਦਾ ਕਿਸੇ ਸਰਕਾਰ ਦੇ ਉੱਤੇ ਤੁਸੀਂ ਨਾ ਰੱਖੋ ਆਸ, ਤੁਸੀਂ ਸਾਰੇ ਜਣੇ ਰਲ ਕੇ ਆਪਣੇ ਪੰਜਾਬ ਨੂੰ ਬਚਾਓ। ਇਹ ਜਿਹੜੇ ਪ੍ਰਵਾਸੀ ਗਲਤ ਸਾਡੇ ਪੰਜਾਬ ਦੇ ਵਿੱਚ ਵੜੇ ਆ, ਆਪਾਂ ਉਹਨਾਂ ਦੀ ਸ਼ਨਾਖਤ ਕਰੀਏ ਤੇ ਉਹਨਾਂ ਨੂੰ ਉਹਨਾਂ ਦੇ ਵਤਨ ਦਾ ਜਿਹੜਾ ਰਸਤਾ ਦਿਖਾਈਏ। ਇਹੀ ਸਾਰਿਆਂ ਨੂੰ ਬੇਨਤੀ ਆ।
ਸਰ ਜੀ, ਆਪਣੀ ਜਥੇਬੰਦੀ ਨਾਂ ਤੇ ਆਪਣਾ ਨਾਂ ਦੱਸਿਓ, ਕਿਹੜੇ ਅਹੁਦੇ ਤੋਂ ਤੁਸੀਂ ਕੰਮ ਕਰਦੇ?
ਨੌਜਵਾਨ ਕਿਸਾਨ ਮਜ਼ਦੂਰ ਕਮੇਟੀ ਸ਼ਹੀਦਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਮਰਪਿਤ ਇਹ ਜਥੇਬੰਦੀ ਆ। ਮੇਰਾ ਨਾਮ ਗੁਰਦੀਪ ਸਿੰਘ ਸਿੱਧੂ, ਮੈਂ ਪੰਜਾਬ ਦਾ ਪ੍ਰਧਾਨ ਹਾਂ, ਲੇਕਿਨ ਪ੍ਰਧਾਨ ਨਹੀਂ, ਮੈਂ ਸੇਵਾਦਾਰ ਆ। ਅਸੀਂ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਕੋਈ ਕਿਸਾਨੀ ਦੀ ਗੱਲ ਹੁੰਦੀ ਆ ਜਾਂ ਅੱਜ ਆਪਾਂ ਇੱਥੇ ਪਹੁੰਚੇ ਆ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਸੋਚ ਆ ਉਹਨੂੰ ਅੱਗੇ ਲੈ ਕੇ ਜਾ ਰਹੇ ਆ। ਇਹੀ ਸਾਡਾ ਆ ਕਿ ਕਿਤੇ ਵੀ ਕਿਸੇ ਵੀ ਵੀਰ ਦੇ ਨਾਲ ਕੋਈ ਧੱਕਾ ਨਾ ਹੋਵੇ। ਇਹ ਨਹੀਂ ਹੈਗਾ ਕਿ ਜੇ ਅਸੀਂ ਇੱਕ ਪੱਖ ਸੁਣ ਲਿਆ, ਦੂਜਾ ਪੱਖ ਨਹੀਂ ਸੁਣਾਂਗੇ, ਅਸੀਂ ਉਹ ਵੀ ਸੁਣਨਾ, ਕਿਉਂਕਿ ਅਸੀਂ ਇਹ ਚੀਜ਼ ਨੂੰ ਪੰਜਾਬ ਦੇ ਵਿੱਚੋਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਤੇ ਫਸਲਾਂ ਤੇ ਵਾਤਾਵਰਨ ਆ, ਇਹ ਜਥੇਬੰਦੀ ਉਹਦੇ ਤੇ ਪਹਿਰਾ ਦੇ ਰਹੀ ਆ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੀ ਰੱਖਿਆ ਕਿੱਦਾਂ ਕਰੀਏ।
ਇਹ ਸਨ ਜਥੇਬੰਦੀ ਦੇ ਗੁਰਦੀਪ ਸਿੰਘ ਜੀ, ਬੁਲਾਉਂਦੇ ਕਰਤਾ।
ਬਹੁਤ ਧੰਨਵਾਦ ਦਿੱਤੇ। ਇਸ ਇਲਾਕੇ ਵਿੱਚ ਵਸਦੇ ਇਲਾਕੇ ਵਿੱਚ ਜਥੇਬੰਦੀਆਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਇਹਨਾਂ ਦਾ। ਆਇਆ ਜੀ ਆਇਆਂ, ਧੰਨਵਾਦ। ਸਰਦਾਰ ਜੀ ਆਪਣੀ ਬਹੁਤ ਕੀਮਤੀ ਸਮੇਂ ਕੱਢ ਕੇ ਇੱਥੇ ਕਿਸਾਨਾਂ 'ਚ ਪਹੁੰਚੇ ਆ। ਇਸ ਗੁਰਮਤਿ ਆਲਮ ਮੁੱਖ ਰੱਖਦੇ ਹਾਂ। ਤੁਸੀਂ ਬਹੁਤ ਧੰਨਵਾਦ ਸਰਕਾਰ ਦੇ ਮਦਦ ਅਤੇ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੇਰੇ ਨਾਲ ਗੁਰਬਾਜ ਸਿੰਘ ਬਾਹੀ ਜਥੇਬੰਦੀ ਆਏ ਹਨ। ਅੱਜ ਪਹਿਲਾਂ ਇਹਨਾਂ ਧੰਨਵਾਦ ਕਰੀਏ, ਇੱਥੇ ਮੁਕਾਮ ਵਿੱਚ ਆਏ ਹਨ। ਬਾਬਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੈਂ ਪਹਿਲਾਂ ਫਤਿਹ ਅੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਸੇ ਮਹੀਨੇ ਅੱਸੇ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਤੇ ਇੱਥੇ ਗੁਰਦੁਆਰਾ ਚੌਂਕਾ ਵਿਖੇ ਆਏ ਹਨ। ਉਹਨਾਂ ਕਲਾਂ ਵਿੱਚ ਅਸੀਂ ਇਹਨਾਂ ਜਥੇਬੰਦੀ ਵੱਲੋਂ ਵੀ ਆਪਣੇ ਤੌਰ ਤੇ ਸਰਦਾਰ ਸਿੰਘ ਮੱਝ ਸਾਹਿਬ ਵੱਲੋਂ ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਧੰਨਵਾਦ ਇਹਨਾਂ ਬਹੁਤ ਕੀਮਤੀ ਗੱਲ ਆਪ ਜੀ ਨਾਲ ਗੱਲਬਾਤ ਕਰੀਏ ਇਸ ਮਸਲੇ ਵਾਸਤੇ। ਸਤਿ ਸ਼੍ਰੀ ਅਕਾਲ ਸਰ ਜੀ,
ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ।
ਇਹ ਕਿਸ ਸਮਾਂ 'ਚ ਤੁਸੀਂ ਅੱਜ ਆਏ ਜੀ?
ਅਸੀਂ ਮੈਂ ਮੇਰਾ ਨਾਮ ਗੁਰਬਾਜ ਸਿੰਘ ਬਾਠ ਆ, Vice President of India United Jatt Federation, ਤੇ ਮੇਰੇ ਨਾਲ ਮੇਰੇ ਵੀਰ ਬਲਵਿੰਦਰ ਸਿੰਘ ਹੀਰ, ਉਹ ਵੀ ਬਲਾਕ ਪ੍ਰੈਜ਼ੀਡੈਂਟ ਆ ਯੂਨਾਈਟਿਡ ਜੱਟ ਫੈਡਰੇਸ਼ਨ ਤੋਂ। ਅੱਜ ਅਸੀਂ ਇੱਥੇ ਪਿੰਡ ਚੋਹਕ ਕਲਾਂ, ਜੋ ਅ, ਰਾਮਾ ਮੰਡੀ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਹੁਸ਼ਿਆਰਪੁਰ ਰੋਡ ਤੇ ਆ, ਇੱਥੇ ਇੱਕ ਗੁਰੂ ਘਰ ਦਾ ਮਸਲਾ ਸੀਗਾ ਕਿ ਗੁਰੂ ਘਰ ਜਿਹੜਾ ਅਸੀਂ ਆ ਕੇ ਦੇਖਿਆ, ਬਹੁਤ ਅ, ਛੋਟੀ ਜਗ੍ਹਾ ਗੁਰੂ ਘਰ ਦੀ, ਜਿਹਦੇ ਵਿੱਚ ਕਿ ਨਾ ਤਾਂ ਗ੍ਰੰਥੀ ਸਿੰਘ ਦਾ ਕੋਈ ਕਮਰਾ ਵਾ, ਨਾ ਜਿਹਦੇ ਵਿੱਚ ਕੋਈ ਬਾਥਰੂਮ ਟੋਇਲਟ ਵਗੈਰਾ ਬਣੀਆਂ ਹੋਈਆਂ ਵਾ, ਔਰ ਬਹੁਤ ਹੀ ਛੋਟਾ ਹਾਲ ਆ। ਵੱਧ ਤੋਂ ਵੱਧ ਸਾਡੇ ਹਿਸਾਬ ਨਾਲ ਕੋਈ ਪੰਜਾਹ ਸੱਠ ਜਾਂ ਸੱਤਰ ਜਣਿਆਂ ਦਾ ਕੋਈ ਹਾਲ ਆ ਜਿਹਦੀ ਸੰਗਤ ਇੱਥੇ ਬੈਠ ਸਕਦੀ ਆ। ਸੋ ਗੁਰਦੁਆਰੇ ਦੇ ਨਾਲ ਹੀ ਅ, ਜਗ੍ਹਾ ਵਾ ਜਿਹੜੀ ਘੱਟੋ ਘੱਟ ਵੀ ਉਹ ਜਗ੍ਹਾ ਕੋਈ ਡੇਢ ਦੋ ਕਨਾਲਾਂ ਜਗ੍ਹਾ ਵਾ। ਉੱਥੇ ਗੁਰੂ ਘਰ ਦੀ ਕਮੇਟੀ ਜਿਹੜੀ ਆ, ਗੁਰੂ ਘਰ ਨੂੰ ਉੱਥੇ ਸ਼ਿਫਟ ਕਰਨਾ ਚਾਹੁੰਦੀ ਆ, ਤੇ ਉੱਥੇ ਪਹਿਲਾਂ ਤੋਂ ਹੀ ਗੁਰੂ ਘਰ ਦਾ ਜਿਹੜਾ ਲੰਗਰ ਆ, ਅ, ਹਾਲ ਆ, ਉਹ ਚੱਲਦਾ ਪਿਆ ਵਾ। ਤੇ ਗੁਰਦੁਆਰੇ ਦੀ ਕਮੇਟੀ ਨੂੰ ਔਰ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਆ, ਉਹਨਾਂ ਦਾ ਇਹ ਵਾ ਅ, ਇਰਾਦਾ ਕਿ ਅਸੀਂ ਗੁਰੂ ਘਰ ਉੱਥੇ ਸ਼ਿਫਟ ਕਰ ਦਈਏ, ਕਿਉਂਕਿ ਉੱਥੇ ਗੁਰੂ ਘਰ ਦੀ ਜਗ੍ਹਾ ਜਿਹੜੀ ਆ ਉਹ ਕਾਫੀ ਵੱਡੀ ਚਾਹੀਦੀ ਆ। ਔਰ ਵੈਸੇ ਵੀ ਦੇਖਿਆ ਜਾਵੇ ਤੇ ਸਭ ਤੋਂ ਪਹਿਲਾਂ ਜਿਹੜਾ ਵਾ ਸਾਨੂੰ ਗੁਰੂ ਘਰ ਪ੍ਰਤੀ ਜਿਹੜਾ ਵਾ ਉਹ ਸਾਡੀ ਸ਼ਰਧਾ ਹੋਣੀ ਚਾਹੀਦੀ ਆ। ਤੇ ਪਿੰਡ ਦੇ ਕੁਝ ਜਿਹੜੀ ਅ, ਪਤਵੰਤੇ ਜਿਹੜੇ ਕੁਝ ਸੱਜਣ ਆ ਜਿਹੜੇ, ਉਹਨਾਂ ਨੇ ਉਹ ਇਸ ਗੱਲ ਤੇ ਜਿਹੜਾ ਇਤਰਾਜ਼ ਪ੍ਰਗਟਾਉਂਦੇ ਆ, ਤੇ ਮੇਰੇ ਸਾਡੇ ਹਿਸਾਬ ਨਾਲ ਜਿਹੜਾ ਵਾ ਉਹ ਬਿਲਕੁਲ ਉਹਨਾਂ ਦਾ ਇਤਰਾਜ਼ ਗਲਤ ਆ। ਉਹਨਾਂ ਨੂੰ ਇਹ ਇਤਰਾਜ਼ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਸਗੋਂ ਹੱਥ ਜੋੜ ਕੇ ਗੁਰੂ ਘਰ ਨੂੰ ਜਿਹੜਾ ਵਾ ਉਹ ਜਗ੍ਹਾ ਜਿਹੜੀ ਸਾਂਝੀ ਜਗ੍ਹਾ ਵਾ ਪਿੰਡ ਦੀ, ਉਹ ਗੁਰੂ ਘਰ ਨੂੰ ਦੇ ਦੇਣੀ ਚਾਹੀਦੀ ਆ। ਵੈਸੇ ਵੀ ਉਹ ਜਗ੍ਹਾ ਜਿਹੜੀ ਆ ਉਹ ਸਾਰੇ ਪਿੰਡ ਦੀ ਸਾਂਝੀ ਆ। ਸੋ ਸਾਡੀ ਉਹਨਾਂ ਨੂੰ ਵੀ ਸਾਡੀ ਅਪੀਲ ਆ ਕਿ ਗੁਰੂ ਘਰ ਨੂੰ ਤੁਸੀਂ ਜਿਹੜੀ ਆ ਜਗ੍ਹਾ ਵਾ ਉਹ ਇਹਦਾ ਇਤਰਾਜ਼ ਨਾ ਕਰੋ ਤੇ ਗੁਰੂ ਘਰ ਨੂੰ ਜਗ੍ਹਾ ਜਿਹੜੀ ਆ ਉਹ ਦਿੱਤੀ ਜਾਵੇ। ਅਸੀਂ ਗੁਰੂ ਘਰ ਦੀ ਕਮੇਟੀ ਦੇ ਨਾਲ ਆਪਣੀ ਯੂਨਾਈਟਿਡ ਜੱਟ ਫੈਡਰੇਸ਼ਨ ਵੱਲੋਂ ਜਿਹੜਾ ਵਾ ਉਹ ਸਾਡਾ ਪੂਰਾ ਉਹਨਾਂ ਨੂੰ ਸਮਰਥਨ ਹੈ, ਅਸੀਂ ਨਾਲ ਖੜ੍ਹੇ ਹਾਂ।
ਬਹੁਤ ਧੰਨਵਾਦ। ਤੁਸੀਂ ਇੱਕ ਸਮਝੌਤਾ ਕਰਾਉਣ ਵਾਸਤੇ ਆਏ ਸੀ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਦੇਖੋ, ਮੈਂ ਇੱਥੇ ਪਿੰਡ ਦੇ ਜਿੰਨੇ ਵੀ ਸੰਗਤ ਆ, ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਵੇਖੋ, ਗੁਰੂ ਘਰ ਸਭ ਦੇ ਸਾਂਝੇ ਹੁੰਦੇ ਆ। ਇਹਦੇ ਵਿੱਚ ਕੋਈ ਕੋਈ ਇਹਦੇ ਵਿੱਚ ਜੱਟ ਨਹੀਂ ਜਾਂ ਕੋਈ ਇਹਦੇ ਵਿੱਚ ਕੋਈ ਵਿਤਕਰਾ ਨਹੀਂ ਚਾਹੀਦਾ, ਕੋਈ ਐਸੀ ਨਹੀਂ, ਕੁਝ ਨਹੀਂ।
ਵਿਤਕਰਾ ਨਹੀਂ ਕਰਨਾ ਚਾਹੀਦਾ,
ਆਪਾਂ ਜਦੋਂ ਗੁਰੂ ਘਰ ਆ ਗਏ ਤੇ ਆਪਾਂ ਸੰਗਤ ਆ, ਉਹਦੇ ਵਿੱਚ ਗੁਰੂ ਘਰ ਆ ਕੇ ਸਾਡੀ ਜਾਤ ਪਾਤ ਸਾਰੀ ਖਤਮ ਹੁੰਦੀ ਆ। ਸੋ ਸਾਰਿਆਂ ਨੂੰ ਬੇਨਤੀ ਕਰਦਾ ਪਿੰਡ ਵਾਸੀਆਂ ਨੂੰ ਮੈਂ ਵੀ ਤੁਸੀਂ ਆਪਣੇ ਗੁਰੂ ਘਰ ਨੂੰ ਜਿਹੜਾ ਵਾ ਸਗੋਂ ਵੱਡਾ ਕਰੋ, ਗੁਰੂ ਘਰ ਦੀ ਬਿਲਡਿੰਗ ਨੂੰ ਵਧਾਓ। ਹੁਣ ਅਸੀਂ ਬਾਹਰੋਂ ਆਏ ਹਾਂ, ਅਸੀਂ ਜਦੋਂ ਬਾਹਰੋਂ ਆਏ ਹਾਂ ਤੇ ਸਾਨੂੰ ਜਿੰਨਾ ਕੁ ਮਸਲਾ ਸਾਨੂੰ ਪਤਾ ਸੀ ਉਸ ਹਿਸਾਬ ਦੇ ਨਾਲ ਅਸੀਂ ਚਲੋ ਆਏ। ਅਸੀਂ ਕਿਹਾ ਵੀ ਜਾ ਕੇ ਉੱਥੇ ਮਸਲੇ ਦਾ ਪਤਾ ਕਰਦੇ ਹਾਂ। ਸਾਨੂੰ ਥੋੜ੍ਹਾ ਜਿਹਾ ਮਸਲਾ ਪਤਾ ਲੱਗਾ ਵੀ ਗੁਰੂ ਘਰ ਦੇ ਵਾਸਤੇ ਇੱਦਾਂ ਜਗ੍ਹਾ ਵਾ ਤੇ ਉਹ ਗੁਰੂ ਘਰ ਦੀ ਕਮੇਟੀ ਚਾਹੁੰਦੀ ਆ ਵੀ ਗੁਰੂ ਘਰ ਉੱਥੇ ਬਣਾਈਏ, ਸਥਾਪਿਤ ਕਰੀਏ। ਅਸੀਂ ਪਿੱਛੋਂ ਸਲਾਹ ਕਰਦੇ ਆਏ ਵੀ ਸਾਨੂੰ ਇਹ ਵੀ ਸ਼ਾਇਦ ਗੁਰੂ ਘਰ ਬਹੁਤ ਵੱਡਾ ਹੋਣਾ ਪਹਿਲਾਂ ਹੀ, ਵੀ ਗੁਰੂ ਘਰ ਦੀ ਬਹੁਤ ਜ਼ਿਆਦਾ ਜਗ੍ਹਾ ਹੋਣੀ ਆ, ਅਸੀਂ ਉਸ ਹਿਸਾਬ ਨਾਲ ਗੱਲ ਕਰਾਂਗੇ। ਜਦੋਂ ਅਸੀਂ ਇੱਥੇ ਗੁਰਦੁਆਰੇ ਆ ਕੇ ਅੰਦਰ ਮੱਥਾ ਟੇਕਿਆ ਤੇ ਅਸੀਂ ਲਾ ਲਓ ਵੀ ਅਸੀਂ ਚੁੱਪ ਦੇ ਚੁੱਪ ਹੀ ਹੱਕੇ ਬੱਕੇ ਰਹਿ ਗਏ ਹਾਂ। ਔਰ ਸਾਨੂੰ ਇਸ ਗੱਲ ਦੀ ਬੜੀ ਨਮੋਸ਼ੀ ਆਈ ਵੀ ਐਡਾ ਵੱਡਾ ਇਹ ਪਿੰਡ ਆ, ਐਨ ਆਰ ਆਈਆਂ ਦਾ ਇਹ ਪਿੰਡ ਆ, ਸਾਰੇ ਬਾਹਰ ਗਏ ਆ, ਸਾਰੀਆਂ ਬਰਾਦਰੀਆਂ ਦੇ ਬਾਹਰ ਗਏ ਆ, ਪਰ ਇੰਨਾ ਵੱਡਾ ਪਿੰਡ ਹੋਣ ਦੇ ਬਾਵਜੂਦ ਅਤੇ ਜਿਹੜੀ ਗੁਰਦੁਆਰੇ ਦੀ ਜਗ੍ਹਾ ਇੰਨੀ ਛੋਟੀ, ਬੜੀ ਹੈਰਾਨੀ ਹੁੰਦੀ ਆ ਕਿ ਆਪ ਦੇਖੋ ਲਾਗੇ ਬੰਨੇ ਜਿਹੜੀਆਂ ਕੋਠੀਆਂ ਵਾ ਖੁੱਲ੍ਹੀਆਂ ਵਾ ਔਰ ਵੱਡੀਆਂ ਵੱਡੀਆਂ ਕੋਠੀਆਂ ਵਾ, ਅਤੇ ਫਿਰ ਵੀ ਇੰਨਾ ਕੁਛ ਮਤਲਬ ਮਾਲਕ ਨੇ ਇੰਨਾ ਕੁਛ ਵਾਹਿਗੁਰੂ ਨੇ ਦਿੱਤਾ ਹੋਣ ਦੇ ਬਾਵਜੂਦ ਅਸੀਂ ਆਪਣੇ ਗੁਰਦੁਆਰੇ ਪ੍ਰਤੀ ਸੁਹਿਰਦ ਹੀ ਨਹੀਂ, ਸਾਡਾ ਸਤਿਕਾਰ ਹੀ ਨਹੀਂ ਆ। ਅਤੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਪਿੰਡ ਵਾਸੀਆਂ ਨੂੰ, ਵੀ ਤੁਸੀਂ ਗੁਰੂ ਘਰ ਨੂੰ ਇਸ ਨੂੰ ਵੱਡਾ ਕਰੋ, ਠੀਕ ਆ, ਵੱਡਾ ਕਰਕੇ ਤੁਸੀਂ ਉੱਥੇ ਸ਼ਿਫਟ ਕਰੋ, ਸੋਹਣਾ ਬੜਾ ਗੁਰੂ ਘਰ ਬਣਾਓ। ਉੱਥੇ ਜਾ ਕੇ ਅਸੀਂ ਗੁਰੂ ਘਰ ਅਰਦਾਸਾਂ ਕਰਦੇ ਹਾਂ, ਉੱਥੋਂ ਸਾਡੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਵਾ, ਠੀਕ ਨਹੀਂ? ਨੀਚਿਓ ਊਚ ਕਰੇ ਮੇਰਾ ਗੋਬਿੰਦ, ਠੀਕ ਨਹੀਂ? ਅਸੀਂ ਦਾਤਾਂ ਮੰਗਣ ਵਾਲੇ ਹਾਂ ਔਰ ਸੱਚੇ ਮਨੋਂ ਅਰਦਾਸ ਕਰਕੇ ਵੇਖੋ ਤੇ ਸਭ ਕੁਝ ਆ ਔਰ ਪੂਰੀ ਵੀ ਹੁੰਦੀ ਆ। ਸੋ ਮੇਰੀ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਤੁਸੀਂ ਇਹ ਇਹਦਾ ਵਿਵਾਦ ਜਿਹੜਾ ਨਾ ਵਧਾਓ ਅਤੇ ਗੁਰੂ ਘਰ ਨੂੰ ਤੁਸੀਂ ਵੱਡਾ ਕਰੋ, ਉਹ ਜਗ੍ਹਾ ਜਿਹੜੀ ਆ ਗੁਰੂ ਘਰ ਦੀ ਕਮੇਟੀ ਦੇ ਹਵਾਲੇ ਕਰੋ।
ਵਾਹਿਗੁਰੂ ਖਾਲਸਾ ਫਤਿਹ। ਬਹੁਤ ਇੱਥੇ ਉਹ ਧੰਨਵਾਦ ਤੁਹਾਡਾ ਜੀ। ਕੀ ਸੰਦੇਸ਼ ਦੇਣਾ ਚਾਹੁੰਦੇ ਦੋਵਾਂ ਪਾਰਟੀ?
ਦੋਨਾਂ ਪਾਰਟੀਆਂ ਨੂੰ ਇਹ ਆ ਕਿ ਤੁਸੀਂ ਦੋਨੇ ਪਾਰਟੀਆਂ ਰਲ ਰਲ ਮਿਲ ਕੇ ਤੁਸੀਂ ਆਪਸੀ ਰੰਜਿਸ਼ਬਾਜ਼ੀ ਜਿਹੜੀ ਆ ਉਹਨੂੰ ਇੱਕ ਪਾਸੇ ਰੱਖ ਦਿਓ। ਤੁਸੀਂ ਸਿਰਫ ਗੁਰੂ ਘਰ ਪ੍ਰਤੀ ਸ਼ਰਧਾ ਰੱਖੋ। ਤੁਸੀਂ ਗੁਰੂ ਘਰ ਨੂੰ ਜਗ੍ਹਾ ਦੇਣੀ ਆ, ਨਾ ਕਿ ਆਪਾਂ ਕਿਸੇ ਇੱਕ ਧਿਰ ਨੂੰ ਜਗ੍ਹਾ ਦੇਣੀ ਆ। ਆਪਾਂ ਤੇ ਜੇ ਵੀ ਆਪਾਂ ਜਿਹੜੀ ਜਗ੍ਹਾ ਵਾ ਉਹ ਗੁਰੂ ਘਰ ਨੂੰ ਦੇਣੀ ਆ। ਸੋ ਗੁਰੂ ਘਰ ਦਾ ਜਿੱਥੇ ਗੁਰੂ ਘਰ ਦਾ ਮਸਲਾ ਆ ਜੇ, ਜਿੱਥੇ ਗੁਰੂ ਘਰ ਦੀ ਗੱਲ ਆ ਜੇ, ਉੱਥੇ ਤਾਂ ਬਿਲਕੁਲ ਵੀ ਸਾ ਜਿਹੜਾ ਵਾ ਕੋਈ ਵੀ ਕਿਸੇ ਗੱਲ ਤੋਂ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਕਿੰਤੂ ਪਰੰਤੂ ਨਹੀਂ।
ਸੋ ਦੋਨਾਂ ਪਾਰਟੀਆਂ ਨੂੰ ਸਾਡੀ ਬੇਨਤੀ ਆ ਵੀ ਰਲ ਮਿਲ ਕੇ ਤੁਸੀਂ ਗੁਰੂ ਘਰ ਨੂੰ ਵੱਡਾ ਕਰੋ ਅਤੇ ਗੁਰੂ ਘਰ ਨੂੰ ਉੱਥੇ ਸ਼ਿਫਟ ਕਰੋ। ਉੱਥੇ ਵੱਡਾ ਸਾਰਾ ਹਾਲ ਪਹਿਲਾਂ ਹੀ ਬਣਿਆ ਹੋਇਆ ਵਾ, ਉਹਦੀ ਪੂਰੀ ਸਜਾਵਟ ਕਰੋ, ਠੀਕ ਹੈ ਜੀ।
ਗੁਰਦੁ ਗੁਰਦੁਆਰੇ ਦੀ ਉਸਾਰੀ ਕਰੋ, ਜੰਜ ਘਰ ਦਾ ਮਸਲਾ ਬੰਦ ਕਰੋ।
ਹਾਂ ਬਿਲਕੁਲ, ਜੰਜ ਘਰ ਜਿਹੜਾ ਵਾ ਉਹ ਤੇ ਜੰਜ ਘਰ ਤੇ ਹੁਣ ਲਾਗੇ ਬੰਨੇ ਜੇ ਦੇਖਿਆ ਜਾਵੇ ਬਹੁਤ ਖੁੱਲ੍ਹੀ ਜਗ੍ਹਾ ਵਾ। ਅਤੇ ਦੂਜੀ ਗੱਲ ਇਹ ਆ ਵੀ ਜਦੋਂ ਆ ਇੱਥੋਂ ਜਗ੍ਹਾ ਉੱਥੇ ਸ਼ਿਫਟ ਹੋ ਜੂਗੀ ਤੇ ਤੁਸੀਂ ਪ੍ਰੋਗਰਾਮ ਕੋਈ ਕਰਨਾ ਹੋਏਗਾ ਤੇ ਵੈਸ਼ਨੂੰ ਪ੍ਰੋਗਰਾਮ ਤੁਸੀਂ ਇੱਥੇ ਵੀ ਕਰ ਸਕਦੇ ਆ, ਵੈਸ਼ਨੂੰ ਪ੍ਰੋਗਰਾਮ ਉੱਥੇ ਵੀ ਹੋ ਸਕਦਾ।
ਪਰ ਹਾਂ, ਇਹ ਆ ਵੀ ਜੇ ਗੁਰੂ ਘਰ ਦੇ ਆ ਤੇ ਜੇ ਤੁਸੀਂ ਉੱਥੇ ਕਹੋ ਕਿ ਦੂਜਾ ਨੌਨ ਵੈਜ ਚਲਾਈਏ, ਉਹਦੇ ਅਸੀਂ ਸਖਤ ਖਿਲਾਫ ਆ। ਉਹ ਗੁਰੂ ਘਰ ਦੀ ਹਦੂਦ ਦੇ ਅੰਦਰ ਜਾਂ ਗੁਰੂ ਘਰ ਦੇ ਲਾਗੇ ਉਹ ਬਿਲਕੁਲ ਨਹੀਂ ਚਾਹੀਦਾ, ਉਹਦੇ ਆਪਾਂ ਸਖਤ ਖਿਲਾਫ ਹਾਂ।
ਅਸੀਂ ਆਪਣੇ ਅਹੁਦੇ ਦਾ ਤੇ ਆਪਣੇ ਜਥੇਬੰਦੀ ਦਾ ਸਾਰਾ ਨਾਮ ਤੇ ਤੁਹਾਡਾ ਨਾਮ ਦੱਸਿਆ ਜਾਵੇ ਜੀ।
ਮੈਂ ਜੀ Dilbag Singh Bath, Vice President of India United Jatt Federation, ਤੇ ਮੇਰੇ ਨਾਲ ਮੇਰੇ ਵੀਰ Parvinder Singh Heer, Block President United Jatt Federation, ਔਰ ਸਾਡੇ ਹੋਰ ਵੀ ਸਾਡੇ ਨਾਲ ਵੀਰ ਜਿਹੜੇ ਆਏ ਆ ਕਾਫੀ, ਤੇ ਉਹਨਾਂ ਦਾ ਵੀ ਅਸੀਂ ਚਲੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਵੀ ਉਹਨਾਂ ਨੂੰ ਅਸੀਂ ਸਵੇਰੇ ਸੁਨੇਹਾ ਲਾਇਆ ਵਾ ਤੇ ਐਟ ਏ ਟਾਈਮ ਹੀ ਉਹ ਜਿਹੜਾ ਉੱਠ ਕੇ ਆ ਗਏ।
ਇੱਥੇ ਆਉਣ ਤੇ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ। Avtar Singh Madho YouTube channel ਵੱਲੋਂ ਵੀ ਬਹੁਤ ਧੰਨਵਾਦ। ਇੱਥੇ ਆਪਣਾ ਕੀਮਤੀ ਇੱਕ ਟਾਈਮ ਕੱਢ ਕੇ ਆਪਣਾ ਇੱਥੇ ਆਇਆ, ਇਲਾਕੇ 'ਚ ਆਇਆ, ਇਲਾਕੇ ਵੱਲੋਂ ਵੀ ਗਾਹ ਕਰਨ ਦੇ ਇਲਾਕੇ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅੱਜ ਕਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। Avtar Singh YouTube live ਹੋਇਆ ਇਸ ਵੇਲੇ ਗੁਰਦੁਆਰਾ ਸਿੰਘ ਸਭਾ ਚੋਹਕਾ ਕਲਾਂ ਜਲੰਧਰ ਵਿਖੇ ਅੱਜ ਅੱਸੂ ਪਵਿੱਤਰ ਮਹੀਨੇ ਦੇ ਪਹਿਲਾਂ ਅੱਜ ਵਧਾਈਆਂ ਲਓ ਸੰਗਤਾਂ ਨੂੰ। ਅਵਤਾਰ ਸਿੰਘ ਬਾਬਾ ਅੱਜ ਮੇ ਪਵਿੱਤਰ ਦਿਹਾੜਾ ਹੈ ਅੱਸੂ ਮਹੀਨੇ ਦਾ ਪਹਿਲਾਂ। ਅਤੇ ਅੱਜ ਕਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਵ ਦੇ ਸੰਗਤਾਂ ਨੂੰ, ਇੱਥੇ ਪ੍ਰਬੰਧਕ ਕਮੇਟੀ ਨੂੰ, ਬਾਹਰੋਂ ਜੋ ਐਨ ਆਏ ਸੰਗਤਾਂ ਆਈਆਂ, ਉਹਨਾਂ ਦਾ ਬਹੁਤ ਧੰਨਵਾਦ। ਇੱਥੇ ਆਉਣ ਤੇ ਧੰਨਵਾਦ। ਅੱਜ ਵੀ ਇਸ ਸਥਾਨ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ। ਦੇਵ ਦੇ ਸੰਗਤਾਂ ਨੂੰ ਵਧਾਈਆਂ। ਅਤੇ ਅੱਜ ਕਰੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।